ਨਹੀਂ, ਥੋੜਾ ਬਹੁਤ ਦੱਸੋ ਨਾ ਵੀ ਕੀ ਕੀ ਮਸਲਾ ਦੱਸੋ ਜੀ ਥੋੜਾ।
ਨਹੀਂ ਪਤਾ ਯਾਰ, ਮੈਂ ਕੀ ਦੱਸਾਂ ਤੁਹਾਨੂੰ? ਉਹ ਮੈਨੂੰ ਪਤਾ ਕੁਛ ਨਹੀਂ ਭਰਾ, ਮੈਂ ਕੀ ਦੱਸਾਂ ਯਾਰ, ਮੈਨੂੰ ਨਹੀਂ ਪਤਾ।
ਤੇ ਲੜਕੀ ਤੁਹਾਡੀ ਠੀਕ ਆ ਹੁਣ? ਸੱਟ ਸੁੱਟ ਤਾਂ ਨਹੀਂ ਲੱਗੀ ਉਹਦੇ ਵਾਲੀ?
ਸੱਟ ਨਹੀਂ ਲੱਗੀ।
ਹਾਂਜੀ, ਸੱਟ ਨਹੀਂ ਲੱਗੀ?
ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਕਿ ਇੱਕ Lady Driver ਦੇ ਵੱਲੋਂ ਸੜਕ ਦੇ ਉੱਤੇ ਚਾਰ ਗੱਡੀਆਂ ਨੂੰ ਰਗੜ ਦਿੱਤਾ। ਦੱਸ ਦਈਏ ਕਿ ਅੰਮ੍ਰਿਤਸਰ ਦੇ ਕਚਹਿਰੀ ਚੌਂਕ ਦੇ ਉੱਤੇ ਇੱਕ ਲੇਡੀ ਜਿਹੜੀ ਕਰੇਟਾ ਗੱਡੀ ਨੂੰ ਲੈ ਕੇ ਜਾ ਰਹੀ ਸੀ, ਜਿਸ ਕੋਲੋਂ ਗੱਡੀ ਕੰਟਰੋਲ ਨਹੀਂ ਹੋਈ ਤਾਂ ਕੰਟਰੋਲ ਤੋਂ ਬਾਹਰ ਹੋ ਗਈ। ਉਸ ਤੋਂ ਬਾਅਦ ਲੇਡੀ ਦੇ ਵੱਲੋਂ ਸੜਕ ਦੇ ਉੱਤੇ ਲਗਾਤਾਰ ਚਾਰ ਗੱਡੀਆਂ ਨੂੰ ਹਿੱਟ ਕੀਤਾ ਜਾਂਦਾ ਹੈ। ਗੱਡੀਆਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਵੇਖ ਸਕਦੇ ਹੋ ਐਕਸੀਡੈਂਟ ਦਾ ਮੂਵਮੈਂਟ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਚਾਰ ਗੱਡੀਆਂ ਸੜਕ ਉੱਤੇ ਕਿੱਦਾਂ ਰਗੜ ਦਿੱਤੀਆਂ ਗਈਆਂ ਨੇ। ਉਸ ਲੇਡੀ ਵੱਲੋਂ ਹਰ ਇੱਕ ਨੂੰ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਗੱਡੀ ਉਹਨਾਂ ਚੋਂ ਕਿਸੇ ਆਰਮੀ ਦੀ ਹੈਗੀ ਸੀ, ਪਰ ਸਿਕਿਉਰਿਟੀ ਰੀਜ਼ਨ ਦੇ ਕਾਰਨ ਆਰਮੀ ਵਾਲੇ ਉੱਥੇ ਰੋਕ ਨਾ ਸਕੇ ਅਤੇ ਆਪਣੀ ਗੱਡੀ ਲੈ ਕੇ ਚਲੇ ਗਏ। ਪਰ ਫਿਲਹਾਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਤਸਵੀਰਾਂ ਵੇਖ ਸਕਦੇ ਹੋ।
ਸਿੰਘ ਢਿੱਲੋਂ।
ਕੀ ਮਸਲਾ ਹੈ, ਕਿਵੇਂ, ਕਿਹਦੀ ਗਲਤੀ ਹੈ ਜੀ?
ਮਸਲਾ ਇਹ ਹੈ ਕਿ ਜੀ ਆਰਮੀ ਦੀਆਂ ਗੱਡੀਆਂ ਅੱਗੇ ਜਾ ਰਹੀਆਂ ਸੀ ਤੇ ਹੌਲੀ ਹੌਲੀ ਜਿੰਨੀ ਸਪੀਡ ਹੈਗੀ ਹੈ ਗੱਡੀ ਦੇ ਹਿਸਾਬ ਨਾਲ ਉਨੀ ਕੁ ਗੱਡੀ ਜਾ ਰਹੀ ਸੀ।
ਹਾਂਜੀ, ਠੀਕ ਹੈ ਜੀ,
ਪਿੱਛੋਂ ਲਿਆ ਕੇ ਕੁੜੀ ਤੋਂ ਕਲੱਚ ਛੁੱਟ ਗਿਆ, ਰੇਸ ਤੇ ਪੈਰ ਆ ਗਿਆ ਤੇ ਪਿੱਛੋਂ ਸਾਰੀਆਂ ਗੱਡੀਆਂ ਇਕੱਠੀਆਂ ਕਰ ਦਿੱਤੀਆਂ ਗਈਆਂ।
ਠੀਕ ਹੈ ਜੀ। ਅੱਛਾ, ਪਿੱਛੋਂ?
ਹਾਂ, ਪਿੱਛੋਂ ਲਾ ਕੇ।
ਤੇ ਉਹ ਜਿਹੜੇ ਜਿਨ੍ਹਾਂ ਨੇ ਪਿੱਛੋਂ ਮਾਰੀ ਹੈ ਗੱਡੀ, ਤੇ ਉਹ ਕਿੱਧਰ ਗਏ?
ਉਹ ਜੀ ਮੈਡੀਕਲ ਕਰਾਉਣ ਗਏ ਆ, ਉਹਨਾਂ ਦੇ ਸੱਟ ਲੱਗ ਗਈ, ਸੱਟ ਲੱਗ ਗਈ ਹੋਈ ਹੈ।
ਉਹਨਾਂ ਦੇ ਸੱਟ ਸੁੱਟ ਵੀ ਆਈ ਹੈ? ਅੱਛਾ, ਸੱਟ ਲੱਗ ਗਈ ਉਹਨਾਂ ਦੇ।
ਹਾਂਜੀ, ਆ ਵੀਰ ਜੀ ਉਹਨਾਂ ਦੀ ਗੱਡੀ ਹੈ ਜੀ, ਇਹਨਾਂ ਦੀ ਕੈਪਟਨ ਸਾਹਿਬ ਸੀ ਨਾਲ, ਉਹਨਾਂ ਦੀ ਗੱਡੀ ਸੀ, ਉਹ ਡਰਾਈਵ ਕਰ ਰਹੇ, ਉਹ ਬੈਠੇ ਹੋਏ ਸੀ ਤੇ ਉਹਨਾਂ ਦੀ ਗੱਡੀ ਉਹ ਆਪ ਚਲੇ ਗਏ ਹੋਏ ਆ।
ਅੱਛਾ, ਕੈਪਟਨ ਸਾਹਿਬ। ਅੱਛਾ ਜੀ, ਕਿੰਨੀਆਂ ਗੱਡੀਆਂ ਦਾ ਟੋਟਲ ਐਕਸੀਡੈਂਟ ਹੋਇਆ?
ਚਾਰ ਗੱਡੀਆਂ ਦਾ ਐਕਸੀਡੈਂਟ ਹੋਇਆ।
ਚਾਰ ਗੱਡੀਆਂ ਨੇ, ਦੋ ਆਰਮੀ ਦੀਆਂ ਤੇ ਦੋ ਪ੍ਰਾਈਵੇਟ।
ਅੱਛਾ, ਤਾਂ ਆਰਮੀ ਦੀਆਂ ਦੋ ਗੱਡੀਆਂ।
ਹਾਂਜੀ।
ਬਿਲਕੁਲ, ਆ ਕੋਟ ਰੋਡ ਦੇ ਉੱਤੇ ਉਹ ਹੋਇਆ ਆ ਜੀ। ਇੱਕ ਪਿੱਛੋਂ ਲੇਡੀ ਟ੍ਰੈਫਿਕ ਮੂਵ ਕਰ ਰਹੀ ਸੀ ਸਲੋ ਸਲੋ, ਇੱਕ ਲੇਡੀ ਆਈ ਪਿੱਛੋਂ ਕਰੇਟਾ ਗੱਡੀ ਤੇ, ਪਤਾ ਨਹੀਂ ਇੱਕਦਮ ਬੌਂਦਲ ਗਈ ਕਿ ਰੇਸ ਤੇ ਪੈਰ ਆ ਗਿਆ, ਕੀ ਹੋਇਆ, ਉਹਨੇ ਪਿੱਛੋਂ ਐਡੀ ਜ਼ੋਰ ਨਾਲ ਇੰਪੈਕਟ ਤੁਹਾਡੇ ਸਾਹਮਣੇ ਸਾਰੇ ਘਰ ਤੇ ਵਿੱਚੋਂ ਗੱਡੀਆਂ ਨੂੰ ਇੰਨਾ ਜ਼ਿਆਦਾ ਇੰਪੈਕਟ ਲੱਗਾ।
ਠੀਕ ਹੈ ਜੀ। ਤੇ ਸੱਟ ਕਿੰਨੇ ਕੁ ਜਣੇ ਦੇ ਸੱਟ ਤਾਂ ਨਹੀਂ ਆਈ?
ਸੱਟ ਬਚਾਈ ਆ ਜੀ, ਉਹ ਲੇਡੀ ਜਿਹੜੀ ਪਿੱਛੋਂ ਆਣ ਕੇ ਵੱਜੀ ਉਹਦੇ I think ਕੋਈ ਇੰਟਰਨਲ ਹੋਏਗੀ ਮਾੜੀ ਮੋਟੀ, ਬਾਕੀ ਮੈਡੀਕਲ ਹੀ ਲੈ ਗਏ ਆ।
ਉਹਦੇ ਇੰਜਰੀ ਹੋਈ ਆ। ਤੇ ਦੂਜੀਆਂ ਗੱਡੀਆਂ ਦੇ ਤਾਂ ਨਹੀਂ ਕੋਈ ਕਿਸੇ ਦਾ ਕੋਈ?
ਨਹੀਂ, ਦੂਜੀਆਂ ਦੇ ਇੱਕ ਆਰਮੀ ਦੇ ਕੈਪਟਨ ਸਾਹਿਬ ਸੀ, ਉਹ ਆਪਦੀ ਜਿਹੜੀ ਅੱਗੇ ਗੱਡੀ ਸੀ ਉਹ ਚਲੇ ਗਏ, ਸਿਕਿਉਰਿਟੀ ਰੀਜ਼ਨਸ ਦੇ ਕਾਰਨ ਹੋ ਸਕਦਾ ਵੀ ਨਹੀਂ ਰੁਕੇ।
ਕਿੰਨੀਆਂ ਕੁ ਗੱਡੀਆਂ ਦਾ ਟੋਟਲ?
ਚਾਰ ਗੱਡੀਆਂ ਸੀਗੀਆਂ, ਦੋ ਆਰਮੀ ਦੋ ਪ੍ਰਾਈਵੇਟ।
ਇੱਥੇ ਕੋਰਟ ਕੰਪਲੈਕਸ ਦੇ ਨਜ਼ਦੀਕ ਐਕਸੀਡੈਂਟ ਹੋਇਆ ਆ। ਬਾਕੀ ਅਸੀਂ ਮੌਕੇ ਤੇ ਆਏ ਆ ਤੇ ਸਾਰਾ ਚੈੱਕ ਕਰ ਰਹੇ ਆ ਤੇ ਬਾਕੀ ਵੇਖਦੇ ਆ ਕਿ ਜੋ ਕੰਪਲੇਨੈਂਟ ਕੀ ਕਹਿੰਦੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਟੋਟਲ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਸਰ?
ਤਿੰਨ ਗੱਡੀਆਂ ਲੱਗੀਆਂ ਨੇ, ਬਾਕੀ ਅਸੀਂ ਸਾਰਾ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰਨੇ ਕਿ ਕੀ ਕੰਪਲੇਂਟ ਦਿੰਦੇ, ਉਹਦੇ ਅਕੋਰਡਿੰਗਲੀ ਵੇਖਦੇ ਹਾਂ।
ਤੇ ਗਲਤੀ ਕਿਹਦੀ ਦੱਸੀ ਜਾ ਰਹੀ ਹੈ?
ਇਹ ਅਜੇ ਸਟੇਜ ਤੇ ਨਹੀਂ ਕੋਈ ਕਹਿ ਸਕਦੇ, ਇੱਕ ਵਾਰੀ ਸਾਰਾ ਵੈਰੀਫਾਈ ਕਰਕੇ ਫਿਰ ਕਰਦੇ ਹਾਂ।
ਇਹ ਆਰਮੀ ਵਾਲਿਆਂ ਦੀ ਵੀ ਗੱਡੀ ਵੀ ਵਿੱਚ ਹੈਗੀ?
ਹਾਂ, ਇੱਕ ਗੱਡੀ ਆਰਮੀ ਦੀ ਹੈ।
ਇੱਕ ਗੱਡੀ ਆਰਮੀ। ਸਰ, ਜਾਨੀ ਮਾਲੀ ਕੋਈ?
ਨਹੀਂ, ਅਜੇ ਤਾਂ ਕੋਈ ਰਿਪੋਰਟਡ ਨਹੀਂ ਹੈਗਾ।